ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ Nabhi Vaida Ayurvedic Centre Banga ਦੀ ਟੀਮ ਇੱਕ ਹੋਰ ਆਪਣੇ ਨਾਭੀ ਵੈਦਾ ਦੇ ਰਿਜ਼ਲਟ ਨਾਲ ਤੁਹਾਡੇ ਸਾਹਮਣੇ ਰੂਬਰੂ ਹੋਈ ਹੈ। ਅੱਜ ਆਪਾਂ ਪਹੁੰਚੇ ਆ ਹੁਸ਼ਿਆਰਪੁਰ। ਹੁਸ਼ਿਆਰਪੁਰ ਤੋਂ ਸਾਡੇ ਅ, ਵੀਰ ਜੀ ਨੇ, ਜਿਨ੍ਹਾਂ ਨੇ ਨਾਭੀ ਵੈਦਾ ਯੂਜ਼ ਕੀਤਾ ਔਰ ਯੂਜ਼ ਕਰਨ ਤੋਂ ਬਾਅਦ ਇਹਨਾਂ ਨੂੰ ਕੀ ਰਿਜ਼ਲਟ ਆਇਆ, ਉਸ ਬਾਰੇ ਆਪਾਂ ਅੱਜ ਇਹਨਾਂ ਨਾਲ ਗੱਲ ਕਰਾਂਗੇ। ਨਾਭੀ ਵੈਦਾ ਉਹੀ ਔਸ਼ਧੀ ਹੈਗੀ ਹੈ ਜਿਹੜੀ ਨਾ ਤਾਂ ਆਪਾਂ ਖਾਣੀ ਹੈ ਨਾ ਪੀਣੀ ਹੈ, ਸਿਰਫ ਧੁੰਨੀ ਦੇ ਵਿੱਚ ਹਰ ਰੋਜ਼ ਰਾਤ ਨੂੰ ਸੌਣ ਵੇਲੇ ਦੋ ਬੂੰਦਾਂ ਪਾ ਕੇ ਅੱਧਾ ਪੌਣਾ ਘੰਟਾ ਆਪਾਂ ਸਿੱਧੇ ਲੇਟ ਜਾਣਾ ਹੁੰਦਾ ਹੈ। ਇਹ ਜਿਹੜਾ ਤੇਲ ਹੈ ਆਯੁਰਵੈਦਿਕ, ਬਹੁਤ ਸਾਰੀਆਂ ਬਿਮਾਰੀਆਂ ਤੇ ਕੰਮ ਕਰਦਾ ਹੈ, ਜਿੱਦਾਂ ਸ਼ੂਗਰ, ਥਾਇਰਾਇਡ, ਬਵਾਸੀਰ, ਲੇਡੀਜ਼ ਦੀ ਗਾਇਨਿਕ ਦੀ ਪ੍ਰੋਬਲਮ, ਸਰਵਾਈਕਲ ਹੈ, ਬੀਪੀ ਹੈ, ਲੀਵਰ ਜਾਂ ਕਿਡਨੀ ਦੀ ਪ੍ਰੋਬਲਮ ਹੈਗੀ ਹੈ, ਗਠੀਏ ਦੀ ਦਿੱਕਤ ਹੈ, ਜੋੜਾਂ ਦੀ ਪ੍ਰੋਬਲਮ ਹੈ, ਮਰਦਾਨਾ ਕਮਜ਼ੋਰੀ ਤੇ ਵੀ ਬਹੁਤ ਵਧੀਆ ਰਿਜ਼ਲਟ ਇਸ ਤੇਲ ਦੇ ਹੈਗੇ ਆ। ਤੇ ਸਾਡੇ ਨਾਲ ਸਰ ਹੋਣੇ ਆ ਜਿਨ੍ਹਾਂ ਨੇ ਇਹ ਤੇਲ ਯੂਜ਼ ਕੀਤਾ ਤੇ ਅੱਜ ਆਪਾਂ ਇਹਨਾਂ ਨਾਲ ਗੱਲ ਕਰਦੇ ਇਹਨਾਂ ਨੂੰ ਤੇਲ ਦਾ ਕੀ ਰਿਜ਼ਲਟ ਆਇਆ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਸਰ, ਸਿਹਤਾਂ ਠੀਕ ਠਾਕ ਜੀ?
ਮਿਹਰਬਾਨੀ, ਮਿਹਰਬਾਨੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਤੁਸੀਂ ਆਏ।
ਤੁਸੀਂ ਹਾਂਜੀ, ਧੰਨਵਾਦ ਜੀ, ਧੰਨਵਾਦ।
ਜੀ ਆਇਆਂ ਨੂੰ।
ਤੇ ਤੁਸੀਂ ਨਾਭੀ ਵੈਦਾ ਯੂਜ਼ ਕੀਤਾ ਜੀ?
ਹਾਂਜੀ ਸਰ।
ਨਾਭੀ ਵੈਦਾ, ਤੁਸੀਂ ਨਾਭੀ ਵੈਦਾ ਇੱਕ ਵਾਰ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਪਹਿਲਾਂ ਤਾਂ ਆਪਣਾ ਨਾਮ, ਇਹ ਤੁਹਾਡੇ ਏਰੀਏ ਕਿਹੜਾ ਸ਼ਹਿਰ ਹੈ, ਕਿਹੜਾ ਐਡਰੈਸ ਹੈ ਤੇ ਤੁਸੀਂ ਨਾਭੀ ਵੈਦਾ ਦਾ ਤੁਹਾਨੂੰ ਕੀ ਰਿਜ਼ਲਟ ਆਇਆ, ਪਲੀਜ਼ ਸਾਡੇ ਦਰਸ਼ਕਾਂ ਨਾਲ ਵੀ ਆਪਣੇ ਵਿਚਾਰ ਸਾਂਝੇ ਕਰੋ।
ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਮਾਈ ਸੈਲਫ ਸ਼ਕਤੀ ਕੁਮਾਰ ਤੇ ਮੈਂ ਹੁਸ਼ਿਆਰਪੁਰ ਦੇ ਪਿੰਡ ਬਜਵਾੜਾ ਕਲਾਂ ਦਾ ਰਹਿਣ ਵਾਲਾ ਤੇ ਪ੍ਰੋਫੈਸ਼ਨ ਹੈਗਾ ਮੇਰਾ, ਮੈਂ ਟੀਚਰ ਹਾਂ।
ਜੀ।
ਮੈਨੂੰ ਫੇਸਬੁੱਕ ਦਾ ਮੇਰਾ ਅਕਾਊਂਟ ਹੈਗਾ ਵਾ, ਮੈਂ ਇੱਕ ਦਿਨ ਸਰਫਿੰਗ ਕਰ ਰਿਹਾ ਸੀਗਾ ਤੇ ਇਹਨਾਂ ਦਾ ਨਾਭੀ ਵੈਦਾ ਜਿਹੜਾ ਸ਼ੋਅ ਹੋਇਆ ਸੀਗਾ। ਦੇਖੋ, ਮੇਰੀ ਉਮਰ ਜਿਹੜੀ ਹੈਗੀ ਆ ਉਹ ਉਨੱਤੀ ਈਅਰ ਦਾ ਹੋ ਗਈ ਆ ਤੇ ਵੱਧਦੀ ਉਮਰ ਦੇ ਨਾਲ ਹਲਕੀ ਫੁਲਕੀ ਬੰਦੇ ਨੂੰ ਸਮੱਸਿਆ ਆਉਂਦੀ ਹੈਗੀ।
ਓਕੇ। ਆਪਾਂ ਨੂੰ ਮੇਨ ਕੀ ਸਮੱਸਿਆ ਸੀ ਕਿ ਜਿਹਦੇ ਲਈ ਤੁਸੀਂ ਨਾਭੀ ਵੈਦਾ ਯੂਜ਼ ਕੀਤਾ?
ਅਹ ਮੈਨੂੰ ਦੀਪਕ ਜੀ ਥੋੜੀ ਲਿਵਰ ਦੀ ਸਮੱਸਿਆ ਸੀਗੀ।
ਜੀ।
ਹਾਂਜੀ, ਵੈਸੇ ਤਾਂ ਅਹ, ਕੋਸ਼ਿਸ਼ ਤਾਂ ਬੰਦਾ ਇਹੀ ਕਰਦਾ ਹੈਗਾ ਕਿ ਮੈਂ ਆਪਣਾ ਜਿੰਨਾ ਵੀ ਧਿਆਨ ਰੱਖ ਸਕਾਂ ਰੱਖਾਂ ਮੈਂ, ਪਰ ਦੁਨੀਆ ਦੇ ਵਿੱਚ ਤੁਹਾਨੂੰ ਪਤਾ ਟੈਨਸ਼ਨਾਂ ਕਿੰਨੀਆਂ ਤੇ ਸਾਡੇ ਡਿਪਾਰਟਮੈਂਟ ਦੇ ਵਿੱਚ ਡਿਊਟੀ ਤੇ ਚੱਲ ਜਾਓ ਆ ਜਾਓ, ਟਾਈਮ ਹੀ ਨਹੀਂ ਲੱਗਦਾ, ਸਮਾਂ ਨਹੀਂ ਲੱਗਦਾ ਹੈਗਾ।
ਬਿਲਕੁਲ। ਬਿਲਕੁਲ। ਜੀ।
ਤੇ ਮੈਨੂੰ ਲਿਵਰ ਦੇ ਵਿੱਚ ਹਲਕੀ ਹਲਕੀ ਜਿਹੀ ਪ੍ਰੋਬਲਮ ਸੀਗੀ।
ਜੀ।
ਹਾਂ, ਕੁਛ ਵੀ ਖਾ ਲੈਣਾ, ਭਾਰਾ ਜਿਹਾ ਲੱਗਣਾ।
ਜੀ।
ਤੇ ਜਦੋਂ ਮੈਂ ਫੇਸਬੁੱਕ ਤੇ ਦੇਖੀ ਹੈਗੀ ਆ, ਫਿਰ ਮੈਂ ਕਾਲ ਕੀਤੀ ਤੇ ਤੁਹਾਡੀ ਮੈਡੀਸਨ ਮੰਗਾਈ ਮੈਂ।
ਜੀ।
ਤੇ ਉਹਨੂੰ ਯੂਜ਼ ਕੀਤਾ ਮੈਂ। ਜਿਹੜਾ ਪਹਿਲਾ ਮੰਥ ਸੀਗਾ, ਉਹਦੇ ਵਿੱਚ ਮੈਨੂੰ ਕੋਈ ਜ਼ਿਆਦਾ ਫਰਕ ਨਜ਼ਰ ਨਹੀਂ ਆਇਆ, ਕਿਉਂਕਿ ਮੈਂ ਪਹਿਲੋਂ ਆਲਰੇਡੀ ਮੈਂ ਦੋ ਤਿੰਨ ਆਯੁਰਵੈਦਿਕ ਜਿਹੜੀ ਮੈਡੀਸਨ ਸੀ ਉਹ ਖਾਂਦਾ ਸੀਗਾ ਤੇ ਮੈਨੂੰ ਫਰਕ ਨਹੀਂ ਨਜ਼ਰ ਆਇਆ।
ਅੱਛਾ, ਫਿਰ ਹੂੰ
ਸ਼ਾਇਦ ਮੇਰੀ ਤੁਹਾਡੇ ਨਾਲ ਗੱਲ ਵੀ ਹੋਈ ਸੀਗੀ ਨਾ, ਤੁਹਾਨੂੰ ਯਾਦ ਆ ਹਨਾ?
ਜੀ, ਹਾਂਜੀ ਹਾਂਜੀ, ਤੁਹਾਡਾ ਫੋਨ ਆਇਆ ਸੀ, ਤੁਸੀਂ ਕਹਿੰਦੇ ਵੀ ਇੱਕ ਮਹੀਨਾ ਹੋ ਗਿਆ ਯੂਜ਼ ਕਰਦੇ ਨੂੰ, ਹਜੇ ਮੈਨੂੰ ਉਹ ਇਫੈਕਟ ਹਜੇ ਨਜ਼ਰ ਨਹੀਂ ਆਇਆ ਜਿਹੜਾ ਤੁਸੀਂ ਕਹਿੰਦੇ ਸੀ।
ਹਾਂਜੀ। ਫਿਰ ਮੈਨੂੰ ਇੱਦਾਂ ਫੀਲ ਹੋਇਆ ਕਿ ਸ਼ਾਇਦ ਇਹ ਵਾਲੀ ਜਿਹੜੀ ਮੈਡੀਸਨ ਹੈਗੀ ਆ, ਇਹ ਵੀ ਇੰਨੀ ਕਾਰਗਰ ਨਹੀਂ ਹੈਗੀ, ਇਫੈਕਟਿਵ ਨਹੀਂ ਹੈਗੀ।
ਓਕੇ,
ਤੇ ਤੁਹਾਡੀ ਗੱਲ ਹੋਣ ਤੋਂ ਬਾਅਦ ਜਦੋਂ ਤੁਸੀਂ ਮੈਨੂੰ ਦੱਸਿਆ ਕਿ ਘੱਟੋ ਘੱਟ ਵੀ ਚਾਰ ਮਹੀਨੇ ਇਹਨੂੰ ਤੁਸੀਂ ਜ਼ਰੂਰ ਯੂਜ਼ ਕਰੋ।
ਬਿਲਕੁਲ ਬਿਲਕੁਲ, ਕਿਉਂਕਿ ਇਹ ਇਹ ਆਯੁਰਵੈਦ ਆ, ਇਹਨੇ ਹੌਲੀ ਕੰਮ ਕਰਨਾ ਪਰ ਜੜ ਤੇ ਕੰਮ ਕਰਨਾ, ਕਿਉਂਕਿ ਇਹ ਨਾਭੀ ਰਾਹੀਂ ਆਪਾਂ ਇਹ ਯੂਜ਼ ਕਰੀਦਾ।
ਤੇ ਹਾਂਜੀ। ਹੂੰ। ਹਾਂਜੀ।
ਨਾਭੀ ਸਾਡੇ ਸਰੀਰ ਦੀ ਜੜ ਹੈ। ਜਿਵੇਂ ਇੱਕ ਦਰਖਤ ਹੈ, ਦਰਖਤ ਦੀ ਜੜ ਨੂੰ ਪਾਣੀ ਪਾਓ ਤੇ ਦਰਖਤ ਹਰਾ ਭਰਾ ਹੁੰਦਾ, ਫਲ ਫਰੂਟ ਉੱਗਦੇ ਆ, ਇਸੇ ਤਰ੍ਹਾਂ ਸਾਡੀ ਨਾਭੀ ਹੈ, ਨਾਭੀ ਸਾਡੀ ਬੋਡੀ ਦੀ ਜੜ ਹੈ।
ਹੂੰ। ਹੂੰ।
ਤੇ ਉਹ ਫਿਰ ਤੁਹਾਨੂੰ ਇਸ ਲਈ ਦੱਸਿਆ ਸੀ ਕਿ ਟਾਈਮ ਲੱਗਣਾ ਪਰ ਤੁਹਾਨੂੰ ਰਿਜ਼ਲਟ ਆਏਗਾ, ਇੱਕ ਮਹੀਨਾ ਨਹੀਂ, ਦੋ ਮਹੀਨੇ ਨਹੀਂ ਤੇ ਚਾਰ ਮਹੀਨੇ ਪੂਰੇ ਤੁਸੀਂ ਯੂਜ਼ ਕਰਨੇ ਕਰਨਾ, ਇਹਨੂੰ ਬੰਦ ਨਾ ਕਰਿਓ।
ਹੂੰ।
ਫਿਰ ਨੈਕਸਟ ਕਿੱਦਾਂ ਹੋਇਆ ਜੀ?
ਨੈਕਸਟ ਫਿਰ ਜਿੱਦਾਂ ਤੁਸੀਂ ਮੈਨੂੰ ਗਾਈਡ ਕੀਤਾ ਸੀਗਾ ਕਿ ਹਾਲੇ ਹੋਰ ਤੁਸੀਂ ਇਹਨੂੰ ਯੂਜ਼ ਕਰੋ, ਤੇ ਜਦੋਂ ਦੋ ਮਹੀਨੇ ਬੀਤ ਗਏ, ਦੋ ਚਾਰ ਦਿਨ ਉੱਤੇ ਹੋਏ ਸੀਗੇ, ਤੇ ਮੈਨੂੰ ਥੋੜ੍ਹਾ ਜਿਹਾ ਨਾ ਆਪਣੇ ਆਪ ਨੂੰ ਹਲਕਾ ਜਿਹਾ ਫੀਲ ਹੋਣਾ ਸ਼ੁਰੂ ਹੋਇਆ।
ਜੀ। ਹੂੰ। ਠੀਕ ਹੈ। ਓਕੇ।
ਹਾਂਜੀ। ਤੇ ਜਿੱਦਾਂ ਉਹਨੇ ਅਸਰ ਕੀਤਾ ਹੈ ਨਾ ਮੈਡੀਸਨ ਨੇ, ਤੇ ਮੈਂ ਕੰਟੀਨਿਊਸਲੀ ਪਾਉਂਦਾ ਸੀਗਾ ਰਾਤ ਨੂੰ ਸੌਣ ਲੱਗਿਆ।
ਹੂੰ ਓਕੇ। ਜੀ। ਰਾਤ ਨੂੰ ਸੌਣ ਵੇਲੇ ਦੋ ਬੂੰਦਾਂ ਪਾ ਕੇ।
ਤੇ ਹਾਂਜੀ ਹਾਂਜੀ।
ਓਕੇ।
ਤੇ ਮੈਂ ਆਪਣੀ ਵਾਈਫ ਨੂੰ ਵੀ ਗਾਈਡ ਕੀਤਾ ਕਿ ਮੈਂ ਕਿਹਾ ਮੈਨੂੰ ਦਵਾਈ ਲੱਗਦੀ ਹੈ, ਅੱਛੀ ਲੱਗਦੀ ਹੈਗੀ ਆ, ਤੇ ਆਹ ਮੇਰੇ ਸਮੱਸਿਆ ਸੀਗੀ, ਕਿਉਂਕਿ ਦੇਖੋ ਮੈਂ ਆਪਣੀ ਵਾਈਫ ਨੂੰ ਵੀ ਨਹੀਂ ਕਦੀ ਇਹ ਚੀਜ਼ ਦੱਸੀ ਕਿ ਮੈਨੂੰ ਹੈ ਨਾ ਫੀਲ ਹੁੰਦਾ ਵਾ, ਟੈਨਸ਼ਨਾਂ ਹੁੰਦੀਆਂ ਨਾ ਕਾਫੀ।
ਓਕੇ। ਜੀ। ਓਕੇ। ਬਿਲਕੁਲ।
ਤੇ ਉਹਨੇ ਉਹਨੂੰ ਵੀ ਦੱਸਿਆ ਮੈਂ, ਕਿਉਂਕਿ ਲੇਡੀ ਨੂੰ ਵੀ ਕਈ ਸਮੱਸਿਆਵਾਂ ਹੁੰਦੀ ਆ, ਫਿਰ ਮੈਂ ਉਹਨੂੰ ਵੀ ਕਿਹਾ ਕਿ ਤੂੰ ਵੀ ਸ਼ੁਰੂ ਕਰ।
ਬਿਲਕੁਲ। ਓਕੇ।
ਹਾਂ। ਤੇ ਹਾਂਜੀ, ਉਹ ਯੂਜ਼ ਕਰ ਰਹੇ ਹਾਂ, ਹਾਂਜੀ।
ਤੇ ਭਾਬੀ ਉਹਨਾਂ ਨੇ ਵੀ ਯੂਜ਼ ਕੀਤਾ ਫਿਰ? ਹੁਣ ਤੁਸੀਂ ਦੋਨੋਂ ਮੀਆਂ ਬੀਵੀ ਯੂਜ਼ ਕਰ ਰਹੇ ਹੋ? ਓਕੇ, ਠੀਕ ਹੈ।
ਤੇ ਹੁਣ ਦੇਖੋ ਚਾਰ ਪੰਜ ਮਹੀਨੇ ਹੋ ਗਏ ਆ ਤੇ ਮੈਨੂੰ ਆਪਣੇ ਆਪ ਨੂੰ ਵਧੀਆ ਫੀਲ ਹੋਣ ਡਿਆ।
ਹੂੰ।
ਉਹ ਜਿਹੜਾ ਭਾਰਾ,
ਓਕੇ, ਹੁਣ ਲੀਵਰ ਦੀ ਜਿਹੜੀ ਹੋਰ ਦਵਾਈਆਂ ਖਾ ਰਹੇ ਖਾ ਰਹੇ ਜਾਂ ਨਹੀਂ? ਉਹ ਨਹੀਂ ਖਾ ਰਹੇ, ਛੱਡਤੀ।
ਨਹੀਂ ਜੀ ਨਹੀਂ, ਮੈਂ ਛੱਡ ਦਿੱਤੀ। ਹਾਂਜੀ।
ਤੇ ਨਾਭੀ ਵੈਦਾ ਪਾ ਰਹੇ ਹੋ?
Nabhi Vaida ਪਾ ਰਿਹਾ।
ਤੇ ਤੁਸੀਂ ਦੂਜਾ ਸੈੱਟ ਮੰਗਵਾਇਆ ਸੀ ਉਦੋਂ, ਦੂਜੀ ਵਾਰ ਕਾਲ ਕਰਕੇ ਦੂਜਾ ਸੈੱਟ ਵੀ ਮੰਗਵਾਏ ਨੂੰ ਮੈਨੂੰ ਲੱਗਦਾ ਦੋ ਮਹੀਨੇ ਦੇ ਕਰੀਬ ਹੋ।
ਹਾਂਜੀ। ਹੂੰ। ਹਾਂ, ਇੱਕ ਸਮੱਸ ਇੱਕ ਸਮੱਸਿਆ ਸੀਗੀ ਆਪਣੇ ਦੇ ਵਿੱਚ, ਮੈਂ ਤੁਹਾਡੇ ਨਾਲ ਸ਼ਾਇਦ ਨਹੀਂ ਡਿਸਕਸ ਕੀਤੀ ਸੀ ਉਦੋਂ।
ਜੀ ਜੀ।
ਮੈਂ ਜਿਹੜਾ ਫੇਸਬੁੱਕ ਦਾ ਤੁਹਾਡਾ ਚੱਲਦਾ ਸੀ ਨਾ ਅਕਾਊਂਟ, ਇਹ ਦੋ ਤਿੰਨ ਤੁਹਾਡੀ ਟੀਮ ਦੇ ਮੈਂਬਰ ਹੁੰਦੇ ਸੀਗੇ ਹੈ ਨਾ, ਤੇ ਮੈਂ ਫੋਨ ਕੀਤਾ ਸੀਗਾ ਦੂਸਰੇ ਸੈੱਟ ਦੇ ਲਈ ਜਦੋਂ, ਤੇ ਉਹ ਲੜਕੇ ਨੇ ਚੱਕਿਆ ਸੀਗਾ ਫੋਨ।
ਹਾਂਜੀ। ਓਕੇ। ਓਕੇ।
ਆ ਮੈਨੂੰ ਨਾਂ ਨਹੀਂ ਪਤਾ ਸੀ ਕੀ ਸੀਗਾ ਉਹਦਾ, ਤੁਹਾਡਾ ਟੀਮ ਮੈਂਬਰ ਹੀ ਸੀਗਾ।
ਜੀ। ਓਕੇ। ਠੀਕ ਹੈ।
ਤੇ ਤੁਹਾਡਾ ਦੂਸਰਾ ਨੰਬਰ ਵੀ ਭਾਵੇਂ ਮੇਰੇ ਕੋਲ ਹੈਗਾ ਸੀਗਾ, ਮੈਂ ਕਿਹਾ ਚਲੋ ਆਰਡਰ ਹੀ ਦੇਣਾ ਵਾ ਕਾਹਤੋਂ।
ਹੂੰ। ਓਕੇ, ਤੁਸੀਂ ਫੇਸਬੁੱਕ ਤੇ ਵੀਡੀਓ ਦੇਖੀ ਹੋਣੀ ਵੀ ਬੰਗਿਆਂ ਵਾਲੇ ਪਈ ਹੋਈ ਹੈ।
ਹਾਂ ਪਈ ਆ। ਤੁਸੀਂ ਉਦੋਂ ਉਹ ਆਪਣਾ ਜਿਹੜਾ ਪਰਸਨਲ ਨੰਬਰ ਸੀ ਉਹ ਚੱਕਿਆ ਨਹੀਂ ਸੀ, ਮੈਂ ਦੋ ਵਾਰੀ ਕੋਸ਼ਿਸ਼ ਕੀਤੀ ਸੀਗੀ, ਬਿਜ਼ੀ ਹੋਣੇ ਤੁਸੀਂ।
ਤੇ ਓਕੇ। ਓਕੇ, ਫਿਰ ਤੁਸੀਂ ਉਹ ਤੋਂ ਠੀਕ ਹੈ।
ਹਾਂ, ਫਿਰ ਮੈਂ ਉਹ ਤੇ ਫੇਸਬੁੱਕ ਵਾਲੇ ਤੇ ਕੀਤਾ ਸੀਗਾ।
ਜੀ।
ਫਿਰ ਉਹ ਲੜਕਾ ਮੈਨੂੰ ਕਹਿ ਰਿਹਾ ਸੀਗਾ, ਕਹਿੰਦੇ ਵੀ ਜੋ ਤੁਸੀਂ ਪਾਉਂਦੇ ਹੀ ਆ ਤੇਲ, ਉਹ ਤਾਂ ਤੁਹਾਨੂੰ ਕਹਿੰਦੇ ਆ ਜਾਣਾ ਹੈਗਾ, ਤੇ ਅਸੀਂ ਇੱਕ ਕਹਿੰਦੇ ਬੋਤਲ ਵੀ ਦੇ ਰਹੇ ਹਾਂ।
ਜੀ। ਅੱਛਾ, ਕਾਹਦੀ ਬੋਤਲ?
ਉਹ ਬੋਤਲ ਮੈਨੂੰ ਦੱਸਦਾ ਪਿਆ ਸੀ ਕਿ ਕਹਿੰਦੇ ਵੀ ਹੈਗੀ ਆ ਢਾਈ ਸੌ ਐਮ ਐਲ ਦੀ।
ਓਕੇ।
ਹਾਂ, ਤੇ ਮੈਂ ਸੋਚੀ ਪੈ ਗਿਆ, ਮੈਂ ਕਿਹਾ ਵੀ ਇੱਕ ਲੀਟਰ ਦੀ ਮੈਂ ਕਾਹਤੋਂ ਬੋਤਲ ਵਰਤਾਂ ਜਦ ਮੇਰਾ ਦੋ ਬੂੰਦਾਂ ਦਾ ਤਾਂ ਕੰਮ ਚੱਲਦਾ ਪਿਆ।
ਜੀ। ਓਕੇ। ਬੰਦਾ ਕੀ ਕਹਿੰਦਾ ਕਿ ਲੀਵਰ ਲਈ ਇਹ ਮਤਲਬ ਇੱਕ ਲੀਟਰ ਦੀ ਬੋਤਲ ਜਿਹੜੀ ਹੈਗੀ ਹੈ ਨਾਲ ਨਾਭੀ ਵੈਦਾ ਦੇ ਨਾਲ ਉਹ ਵੀ ਯੂਜ਼ ਕਰੋ।
ਤੇ ਉਹ ਉਹ ਹਾਂ ਹਾਂ, ਨਹੀਂ, ਮੈਨੂੰ ਪ੍ਰਾਈਸ ਦਾ ਵੀ ਕੋਈ ਗੱਲ ਨਹੀਂ ਸੀਗੀ ਇੱਦਾਂ ਦੀ।
ਓਕੇ।
ਦੋ ਹਜ਼ਾਰ ਰੁਪਏ ਦਾ ਉਹਨੇ ਦੱਸਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਹੈ ਨਾ।
ਅੱਛਾ, ਠੀਕ ਹੈ।
ਪਰ ਫਿਰ ਮੈਂ ਆਪਣਾ ਦਿਮਾਗ ਲੜਾਇਆ, ਮੈਂ ਕਿਹਾ ਮੰਨਾ, ਮੈਂ ਕਿਹਾ ਵੀ ਦੋ ਹਜ਼ਾਰ ਰੁਪਇਆ ਤੂੰ ਕਾਹਤੋਂ ਖਰਚਣਾ ਵਾ ਜਦ ਤੇਰਾ ਮਸਲਾ ਬੂੰਦਾਂ ਨਾਲ ਹੀ ਹੱਲ ਹੋਣ ਡਿਆ ਵਾ, ਕਾਹਤੋਂ ਐਵੇਂ, ਹੈ ਨਾ।
ਹੂੰ ਹੂੰ ਨਾਲ ਉਹ ਬੰਦਾ ਬੂੰਦਾ ਵੀ ਤੁਹਾਨੂੰ ਦੇਣ ਨੂੰ ਕਹਿ ਰਿਹਾ ਸੀ, ਨਾਲ ਉਹ ਬੋਤਲ ਵੀ ਕੋਈ ਕਹਿ ਰਿਹਾ ਸੀ ਜੂਸ ਦੀ।
ਹੂੰ ਯੈਸ, ਹਾਂ, ਦੋ ਕੁ ਹਜ਼ਾਰ ਰੁਪਇਆ ਦੱਸਦਾ ਪਿਆ ਸੀਗਾ।
ਓਕੇ, ਠੀਕ ਹੈ। ਹਾਂ।
ਅਮਾਊਂਟ ਨੇ ਨਹੀਂ ਮੈਨੂੰ ਡਿਸਟਰਬ ਕੀਤਾ, ਮੈਨੂੰ ਡਿਸਟਰਬ ਕੀਤਾ ਕਿ ਐਕਸਟਰਾ ਜਿਹੜੀ ਚੀਜ਼ ਉਹ ਮੈਂ ਕਾਹਤੋਂ ਖਾਵਾਂ, ਹੈ ਨਾ।
ਓਕੇ। ਕਿਉਂ ਖਾਵਾਂ, ਬਿਲਕੁਲ ਬਿਲਕੁਲ।
ਇਹ ਬੋਡੀ ਨੇ ਪਤਾ ਨਹੀਂ ਰਜਿਸਟ ਕਰਨਾ ਕਿ ਨਹੀਂ ਕਰਨਾ, ਹੈ ਨਾ, ਉਹ ਚੀਜ਼ ਨੂੰ, ਕਿਉਂਕਿ ਜਿਹੜੀ ਮੈਂ ਆਲਰੇਡੀ ਚੀਜ਼ ਖਾ ਰਿਹਾ ਉਹਨਾਂ ਮੈਂ ਉਹ ਇਫੈਕਟਿਵ ਆ ਜਦ ਫਿਰ ਵਾਈ, ਹੈ ਨਾ, ਕਿ ਮੈਂ ਕਿਉਂ ਲਵਾਂ ਉਹ।
ਓਕੇ। ਜੀ। ਬਿਲਕੁਲ।
ਤੇ ਇਸ ਕਰਕੇ ਫਿਰ ਮੈਂ ਤੁਹਾਨੂੰ ਸ਼ਾਮ ਨੂੰ ਕਾਲ ਕੀਤੀ ਸੀਗੀ, ਉਦੋਂ ਤੁਹਾਡੇ ਨਾਲ ਮੇਰੀ ਗੱਲ ਹੋਈ ਸੀ, ਤਾਂ ਤਾਂ ਦੂਸਰਾ ਆਰਡਰ ਹੂੰ ਤਾਂ ਦੂਸਰਾ ਆਰਡਰ ਜਿਹੜਾ ਸੀਗਾ ਆਇਆ ਸੀਗਾ।
ਜੀ ਜੀ। ਹਾਂ, ਤੁਸੀਂ ਫੋਨ ਤੇ ਵੀ ਦੱਸ ਰਹੇ ਸੀ ਇਹ ਗੱਲ। ਹਾਂ ਹਾਂ, ਚਲੋ ਇੱਕ ਵਾਰ ਮੈਂ ਸਾਰੇ ਦਰਸ਼ਕਾਂ ਨੂੰ ਇਹ ਵੀ ਗੱਲ ਅੱਜ ਚਲੋ ਸਰ ਹੁਣਾਂ ਨਾਲ ਮੁਲਾਕਾਤ ਹੋਈ ਹੈ, ਇਹਨਾਂ ਨੇ ਇਸ ਗੱਲ ਬਾਰੇ ਜ਼ਿਕਰ ਕੀਤਾ। ਨਾਲ ਇੱਕ ਗੱਲ ਕਲੀਅਰ ਕਰ ਦਵਾਂ, ਨਾਭੀ ਵੈਦਾ ਆਯੁਰਵੈਦਿਕ ਜਿਹੜਾ ਤੇਲ ਹੈ, ਸਾਡੇ ਕੋਲ ਚਾਰ ਸਾਲ ਪਹਿਲਾਂ ਵੀ ਤੇਲ ਸੀ, ਅੱਜ ਵੀ ਇਕੱਲਾ ਤੇਲ ਹੈ, ਔਰ ਤੇਲ ਦੇ ਨਾਲ ਹੀ ਤੀਹ ਤੋਂ ਪੈਂਤੀ ਜਿਹੜੀਆਂ ਬਿਮਾਰੀਆਂ ਤੇ ਬਹੁਤ ਵਧੀਆ ਰਾਹਤ ਮਿਲ ਰਹੀ ਹੈ। ਸਾਡੇ ਜਿਹੜਾ ਨਾਭੀ ਵੈਦਾ ਆਯੁਰਵੈਦਿਕ ਤੇਲ ਸੈਂਟਰ ਹੈ, ਉੱਥੋਂ ਕੋਈ ਵੀ ਐਕਸਟਰਾ ਚੀਜ਼ ਜਾਂ ਜਿੱਦਾਂ ਭਾਜੀ ਉਹਨਾਂ ਨੇ ਗੱਲ ਕੀਤੀ, ਸਰ ਉਹਨਾਂ ਨੇ, ਕੋਈ ਜੂਸ ਦੀ ਬੋਤਲ ਨਾਲ ਦੇ ਰਿਹਾ ਬੰਦਾ ਕਹਿ ਰਿਹਾ ਵੀ ਤੇਲ ਨਾਭੀ ਵੀ ਪਾਓ, ਨਾਲ ਇੱਕ ਜੂਸ ਦੀ ਬੋਤਲ ਵੀ ਉਹ ਲੀਵਰ ਨੂੰ ਸੈੱਟ ਕਰੇਗਾ। ਜੇ ਅਸੀਂ ਦੱਸ ਰਹੇ ਹਾਂ ਕਿ ਲੀਵਰ ਨਾਭੀ ਵੈਦਾ ਨਾਲ ਹੀ ਠੀਕ ਹੋਣਾ ਹੈ, ਤਾਂ ਸਾਡਾ ਤੇਲ ਦੇ ਨਾਲ ਅਸੀਂ ਐਕਸਟਰਾ ਕੋਈ ਚੀਜ਼ ਨਹੀਂ ਦਿੰਦੇ। ਇਹ ਸਪੈਸ਼ਲ ਇਹ ਚੀਜ਼ ਸਾਰੇ ਦਰਸ਼ਕ ਨੋਟ ਕਰ ਲਓ, ਨਾਭੀ ਵੈਦਾ ਇਸ ਤਰ੍ਹਾਂ ਦੀ ਤੇਲ ਤੋਂ ਇਲਾਵਾ ਹੋਰ ਚੀਜ਼ ਕੋਈ ਨਹੀਂ ਜਾਂ ਜੜੀ ਬੂਟੀ ਜਾਂ ਹੋਰ ਕੋਈ ਪ੍ਰੋਡਕਟ ਨਹੀਂ ਵੇਚਦਾ, ਕਿਉਂਕਿ ਨਾਭੀ ਵੈਦਾ ਦੇ ਨਾਲ ਹੀ ਜੇਕਰ ਲੋਕਾਂ ਨੂੰ ਇੰਨੇ ਵਧੀਆ ਰਿਜ਼ਲਟ ਆ ਰਹੇ ਨੇ, ਅਸੀਂ ਦੂਜੀ ਚੀਜ਼ ਲੋਕਾਂ ਨੂੰ ਕਿਉਂ ਵੇਚੀਏ? ਤੇ ਬਾਕੀ ਜੇ ਕੋਈ ਵੇਚਦੇ ਉਹ ਅਲੱਗ ਹੈ, ਬਟ ਨਾਭੀ ਵੈਦਾ ਇਹ ਚੀਜ਼ ਨਹੀਂ ਵੇਚਦਾ ਹੈ ਇੰਨੇ। ਤੇ ਚਲੋ ਕਾਫੀ ਸਰ ਤੁਹਾਡੇ ਨਾਲ ਸਾਂਝੇ ਹੋਏ, ਤੁਹਾਨੂੰ ਲੀਵਰ ਦੀ ਵੀ ਜਿਹੜੀ ਪ੍ਰੋਬਲਮ ਹੈ ਹੁਣ ਉਹ ਵੀ ਕਵਰ ਹੋ ਗਈ ਤੇ ਬਹੁਤ ਚੰਗੀ ਗੱਲ ਹੈ।
ਹਾਂਜੀ,
ਔਰ ਇਹ ਜਿਹੜੇ ਜੜੀ ਬੂਟੀ ਦੇ ਅਰਕ ਨੇ, ਇਹ ਅਰਕਾਂ ਦੇ ਨਾਲ ਇੰਨਾ ਜਿਹੜਾ ਤੁਹਾਨੂੰ ਬੈਨੀਫਿਟ ਮਿਲਿਆ, ਤੁਸੀਂ ਦਰਸ਼ਕਾਂ ਨੂੰ ਸਾਡੇ ਹੁਣ ਕੀ ਕਹਿਣਾ ਚਾਹੋਗੇ ਨਾਭੀ ਵੈਦਾ ਬਾਰੇ?
ਦੇਖੋ, ਮੈਂ ਜਿੰਨਾ ਵੀ ਥੈਂਕਸਫੁਲ ਹੁੰਦਾ ਨੇ, ਬਹੁਤ ਵਧੀਆ ਹੈਗਾ ਤੁਹਾਡਾ ਜਿਹੜਾ ਮੈਡੀਸਨ ਹੈਗੀ ਆ।
ਧੰਨਵਾਦ ਜੀ, ਧੰਨਵਾਦ।
ਅਤੇ ਮੇਰੇ ਰਿਲੇਟਿਵ ਵੀ ਹੈਗੇ ਆ ਇੱਕ ਦੋ, ਮੈਂ ਉਹਨਾਂ ਨਾਲ ਵੀ ਗੱਲ ਕੀਤੀ, ਮੈਂ ਕਿਹਾ ਮੈਂ ਇੱਦਾਂ ਮੈਂ ਯੂਜ਼ ਕਰ ਰਿਹਾ ਵਾਂ ਅਤੇ ਮੈਨੂੰ ਦੋਨੇ ਚੀਜ਼ਾਂ ਕਾਫੀ ਇਫੈਕਟਿਵ ਲੱਗੀਆਂ ਹੈਗੀਆਂ।
ਓਕੇ। ਹੂੰ। ਓਕੇ।
ਅਤੇ ਮੈਂ ਜਾ ਕੇ ਆਉਣਾ ਉਹਨਾਂ ਕੋਲ ਵੀ, ਉਹਨਾਂ ਨੂੰ ਵੀ ਕਹੂੰਗਾ ਇੱਕ ਇੱਕ ਬੋਤਲ ਜਿਹੜੀ ਹੈਗੀ ਉਹ ਯੂਜ਼ ਕਰਨ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਰੂਰ ਜੀ, ਜ਼ਰੂਰ ਜ਼ਰੂਰ।
ਦੇਖੋ, ਇੰਨੇ ਕੁ ਪੈਸੇ ਲਾ ਕੇ ਜੇ ਦੇਖੋ ਕਦੀ ਵੀ ਬੰਦਾ ਹੋਸਪਿਟਲਾਈਜ਼ ਹੁੰਦਾ ਵਾ ਅਤੇ ਦੋ ਤੋਂ ਤਿੰਨ ਲੱਖ ਰੁਪਏ ਨੂੰ ਪੈ ਜਾਂਦਾ। ਇੱਦਾਂ ਦੀਆਂ ਅੱਜ ਕੱਲ੍ਹ ਬਿਮਾਰੀਆਂ ਹੈਗੀਆਂ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਕਈ ਤਾਂ ਮੇਰੇ ਸਰਕਲ ਦੇ ਵਿੱਚ ਇੱਦਾਂ ਦੇ ਯਾਰ ਦੋਸਤ ਹੈਗੇ ਆ, ਜਾਨੋਂ ਚਲੇ ਗਏ ਆ ਵਿਚਾਰੇ ਆਹ ਕਰੋਨਾ ਕਾਲ ਕਰਕੇ ਨਾ।
ਓਕੇ। ਜੀ।
ਜੇ ਪੰਦਰਾਂ ਸੌ ਰੁਪਏ ਦੀ ਬੋਤਲ ਦੇ ਨਾਲ ਸਾਡੇ ਦੋ ਤੋਂ ਤਿੰਨ ਮਹੀਨੇ ਨਿਕਲ ਜਾਂਦੇ ਨਾ ਲਗਭਗ ਲਗਭਗ, ਤੇ ਅੱਛੀ ਚੀਜ਼ ਹੈਗੀ, ਇੰਨੀ ਇੰਨੀ ਇਨਵੈਸਟਮੈਂਟ ਆਪਣੇ ਬਾਡੀ ਤੇ ਕਰ ਲੈਣੀ ਚਾਹੀਦੀ ਬੰਦੇ ਨੂੰ, ਹਨਾ।
ਹੂੰ ਚਾਰ ਮਹੀਨੇ ਨਿਕਲਦੇ ਜੀ। ਹਾਂ, ਚਲੋ ਬਹੁਤ ਵਧੀਆ ਕਾਸ਼, ਧੰਨਵਾਦ ਜੀ, ਧੰਨਵਾਦ।
ਸੋ thanks a lot ਸਰ ਤੁਹਾਡਾ ਵੀ ਕਿ ਤੁਸੀਂ ਉਹ, ਜੇ ਮੈਂ ਵੀਡੀਓ ਨਾ ਦੇਖਦਾ ਤੇ ਸ਼ਾਇਦ ਮੈਨੂੰ ਆਪਣੇ ਆਪ ਨੂੰ ਬੈਟਰ ਫੀਲ ਨਹੀਂ ਹੋਣਾ ਸੀ।
ਹਾਂ ਨਹੀਂ, ਚਲੋ ਇਹ ਜੀ ਕੁਦਰਤ ਆਯੁਰਵੈਦ ਜਿਹੜਾ ਕੁਦਰਤੀ ਚੀਜ਼ ਹੈ, ਜੇਕਰ ਧੰਨਵਾਦ ਕਰਨਾ, ਸਾਡਾ ਧੰਨਵਾਦ ਕਰਨ ਦੀ ਲੋੜ ਨਹੀਂ, ਕਰਨਾ ਤਾਂ ਧੰਨਵਾਦ ਕੁਦਰਤ ਦਾ ਕਰੋ।
ਹਾਂਜੀ ਹਾਂਜੀ।
ਜੇ ਇਹ ਆਯੁਰਵੈਦਿਕ ਚੀਜ਼ ਕੁਦਰਤ ਤੋਂ ਬਣੀ ਹੋਈ ਹੈ, ਕੁਦਰਤ ਨੂੰ ਵਧੀਆ ਰੱਖਣ ਲਈ ਤੁਸੀਂ ਜਿਹੜਾ ਮਰੀਜ਼ ਠੀਕ ਹੁੰਦਾ ਹੈ, ਅਸੀਂ ਤੁਹਾਨੂੰ ਪਹਿਲਾਂ ਵੀ ਬੇਨਤੀਆਂ ਕਰੀਦੀਆਂ ਨੇ ਕਿ ਜਿਹੜਾ ਮਰੀਜ਼ ਠੀਕ ਹੋ ਗਿਆ, ਸਾਡਾ ਧੰਨਵਾਦ ਕਰਨ ਦੀ ਬਜਾਏ ਕੁਦਰਤ ਦਾ ਧੰਨਵਾਦ ਕਰੋ। ਔਰ ਜਿਹੜਾ ਇੱਕ ਪਰਸਨ ਠੀਕ ਹੁੰਦਾ, ਇੱਕ ਬੂਟਾ ਇੱਕ ਬੂਟਾ ਜ਼ਰੂਰ ਲਗਾਓ ਤਾਂ ਕਿ ਆਪਣਾ এনवायरमेंਟ ਸਾਫ ਸੁਥਰਾ ਹੋਵੇ ਤੇ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਤੋਂ ਕੁਦਰਤ ਔਰ ਬੂਟੇ ਪੇੜ ਪੌਦੇ ਤੁਹਾਨੂੰ ਬਚਾ ਸਕਦੇ ਆ, ਜੇ ਤੁਹਾਡਾ এনवायरमेंਟ ਸਾਫ ਸੁਥਰਾ ਹੋਊਗਾ ਤਾਂ। ਇਸ ਕਰਕੇ ਵੱਧ ਤੋਂ ਵੱਧ ਪੇੜ ਲਗਾਓ, ਨਾਭੀ ਵੈਦਾ ਦਾ ਇਹ ਮਿਸ਼ਨ ਹੈ। ਔਰ ਪੇਸ਼ੈਂਟਾਂ ਨੂੰ ਜਿਹਨਾਂ ਜਿਨ੍ਹਾਂ ਨੇ ਵੀ ਲੋਕਾਂ ਨੇ ਯੂਜ਼ ਕੀਤਾ ਤੇ ਪੌਦੇ ਜ਼ਰੂਰ ਲਗਾਓ ਤਾਂ ਕਿ ਆਪਾਂ ਜਿਹੜੀ ਆਪਣੀ ਧਰਤੀ ਹੈ ਉਹਨੂੰ ਹਰੀ ਭਰੀ ਕਰੀਏ ਔਰ ਬਿਮਾਰੀਆਂ ਤੋਂ ਬਚੀਏ ਔਰ ਕੁਦਰਤ ਦੇ ਆਯੁਰਵੈਦ ਦਾ ਧੰਨਵਾਦ ਕਰ ਦਈਏ। ਇੰਨੇ ਕਹਿੰਦੇ ਹੋਏ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ। ਫਿਰ ਮਿਲਦੇ ਹਾਂ ਅਗਲੇ ਰਿਜ਼ਲਟ ਨੂੰ ਨਾਲ ਲੈ ਕੇ, ਫਿਰ ਮਿਲਾਂਗੇ। ਧੰਨਵਾਦ ਜੀ।